ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੰਦੀਪ ਸਿੰਘ ਮਾਨ ਜੀ, ਮੈਨੇਜਿੰਗ ਡਾਇਰੈਕਟਰ, ਇਨਾਇਤ ਰੀਅਲਟੈਕ ਗਰੁੱਪ। ਅੱਜ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਤੁਸੀਂ, ਅ, ਜਿਹਦਾ ਜਿਹਦਾ ਵੀ ਨਾਮ ਲਵਾਂ ਉਹ ਥੋੜਾ। ਸੋ ਪਹਿਲਾਂ ਤਾਂ ਧੰਨਵਾਦ ਕਰੂੰਗਾ ਸਾਰੀ ਪ੍ਰੈਸ ਦਾ ਜੀ, ਜਿਨ੍ਹਾਂ ਨੇ ਆਪਣਾ ਇੰਨਾ ਇੰਪੋਰਟੈਂਟ ਸਕੇਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਕੋਲ ਆਏ। ਮੈਂ ਥੋੜਾ ਜਿਹਾ ਜਾਣੂ ਕਰਵਾਉਣਾ ਚਾਹੂੰਗਾ ਜੀ, ਅਸੀਂ ਅ, ਪਟਿਆਲੇ ਦੇ ਵਿੱਚ ਇੱਕ ਪਟਿਆਲਾ ਸੰਗਰੂਰ ਰੋਡ ਨੈਸ਼ਨਲ ਹਾਈਵੇ ਸੱਤ ਦੇ ਉੱਤੇ ਪ੍ਰੋਜੈਕਟ ਕੱਟਿਆ ਜੀ, ਕਿੰਗਸਟਨ ਟੈਰਸ ਬਾਈ ਇਨਾਇਤ ਰੀਅਲਟੈਕ ਗਰੁੱਪ। ਇਨਾਇਤ ਗਰੁੱਪ ਦੀ ਗੱਲ ਕਰਾਂ ਜੀ ਤਾਂ ਇਨਾਇਤ ਗਰੁੱਪ ਨੇ ਸਟਾਰਟ ਕੀਤਾ ਜੀ ਆਪਣੀ ਬੇਟੀ ਦੇ ਨਾਮ ਤੇ ਜੀ, ਜੋ ਕਿ ਸਵਾ ਤਿੰਨ ਏਕੜ ਦੀ ਲੈਂਡ ਹੈ ਜੀ, ਜਿਹਦੇ 'ਚ ਅਸੀਂ ਬਹੁਤ ਲੈਵਿਸ਼ ਬ੍ਰਾਂਡਸ ਲੈ ਕੇ ਆ ਰਹੇ ਹਾਂ ਜੀ ਇੰਟਰਨੈਸ਼ਨਲ। ਫੋਰ ਐਗਜ਼ਾਮਪਲ ਹਲਦੀਰਾਮ। ਪਟਿਆਲੇ ਦੇ ਵਿੱਚ ਦੇਖੋ, ਕੁਝ ਬ੍ਰਾਂਡਸ ਅਸੀਂ ਐਸੇ ਲੈ ਕੇ ਆ ਰਹੇ ਹਾਂ ਜੋ ਹਾਲ ਤੱਕ ਨਹੀਂ ਖੁੱਲੇ। ਸੋ ਹਲਦੀਰਾਮ ਹੋ ਗਿਆ ਜੀ, ਡੋਮੀਨੋਜ਼ ਹੋ ਗਿਆ ਜੀ, ਗੇਮਿੰਗ ਜ਼ੋਨ, ਬੱਚਿਆਂ ਦੇ ਗੇਮਿੰਗ ਜ਼ੋਨ ਦੀ ਬਹੁਤ ਜ਼ਿਆਦਾ ਨੀਡ ਸੀਗੀ ਪਟਿਆਲੇ ਨੂੰ। ਸੋ ਸੌ ਤੋਂ ਦੋ ਸੌ ਫੈਮਿਲੀ ਅਰਾਊਂਡ ਜਾਂ ਡੇਢ ਸੌ ਫੈਮਿਲੀ ਦਾ ਮੇਰੀ ਨੋਨ ਹੈ ਜੀ, ਜਿਨ੍ਹਾਂ ਨੇ ਜਿਹੜੇ ਵੀ ਬੱਚਿਆਂ ਨੂੰ ਖੇਲਣ ਖਿਲਾਉਣ ਵਾਸਤੇ ਜਾਂ ਤਾਂ ਸੌ ਕਿਲੋਮੀਟਰ ਦੂਰ ਜਾਂਦੇ ਨੇ ਜੀ, ਜਾਂ ਚੰਡੀਗੜ੍ਹ ਤੋਂ ਬਾਹਰ ਜਾਂਦੇ ਨੇ, ਜਾਂ ਚੰਡੀਗੜ੍ਹ ਜਾਂਦੇ ਨੇ ਇਲਾਂਟੇ ਤੱਕ, ਉਹਨਾਂ ਨੂੰ ਹੁਣ ਕਿਤੇ ਜਾਣ ਦੀ ਲੋੜ ਨਹੀਂ ਪਏਗੀ। ਆਉਣ ਵਾਲੇ ਵੀਹ ਤੋਂ ਬਾਈ ਮਹੀਨਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਇੱਕ ਖੂਬਸੂਰਤ ਲੈਵਿਸ਼, ਜੋ ਪੰਜਾਬ 'ਚ ਹਾਲੇ ਤੱਕ ਐਵੇਂ ਦਾ ਪ੍ਰੋਜੈਕਟ ਨਹੀਂ ਬਣਿਆ, ਤੁਹਾਨੂੰ ਵੀਡੀਓ ਦੇ ਰਾਹੀਂ ਸਾਰਾ ਦਿਖੇਗਾ ਜੀ। ਉਸ ਦੇ ਉੱਤੇ ਅਸੀਂ ਇੰਨਾ ਕੁ ਖੂਬਸੂਰਤ ਵਰਕ ਕੀਤਾ ਹੈ। ਅਗਰ ਉਸਦੀ ਹੁਣ ਆਪਾਂ ਗੱਲ ਕਰੀਏ ਅਪਰੂਵਲਸ ਦੀ, ਤਾਂ ਬਾਕੀ ਤਾਂ ਮੈਨੂੰ ਪਤਾ ਨਹੀਂ ਜੀ, ਲੇਕਿਨ ਅਸੀਂ ਸਭ ਤੋਂ ਪਹਿਲਾਂ ਸੌ ਪਰਸੈਂਟ ਰਜਿਸਟਰੀ ਕਰਾਈ ਜੀ ਉੱਨੀ ਜੂਨ ਦੋ ਹਜ਼ਾਰ ਚੌਵੀ, ਇੱਕ ਸਾਲ ਪਹਿਲਾਂ। ਉਸ ਤੋਂ ਬਾਅਦ ਅਸੀਂ ਐਡਵਰਟੀਜ਼ਮੈਂਟ ਕੀਤੀ ਆਪਣੀ ਇਨਾਇਤ ਦੀ। ਉਸ ਤੋਂ ਬਾਅਦ ਅਸੀਂ ਸੌ ਪਰਸੈਂਟ ਰਜਿਸਟਰੀ ਤੋਂ ਬਾਅਦ ਸੌ ਪਰਸੈਂਟ ਪੁੱਡਾ ਦਾ ਜੀ ਸੀਐਲਯੂ ਲਿੱਤਾ, ਉਸ ਤੋਂ ਬਾਅਦ ਲਾਇਸੈਂਸ ਲਿੱਤਾ ਜੀ। ਉਸ ਤੋਂ ਬਾਅਦ ਮਾਨਯੋਗ ਡਿਪਾਰਟਮੈਂਟ ਤੋਂ ਰੇਰਾ ਸਾਨੂੰ ਤੀਹ ਮਈ ਨੂੰ ਕਲੀਅਰ ਹੋਇਆ ਜੀ। ਉਸ ਤੋਂ ਬਾਅਦ ਅਸੀਂ ਜਾ ਕੇ ਉਹਨਾਂ ਦੀ ਪ੍ਰੀ ਲਾਂਚਿੰਗ ਸ਼ੁਰੂ ਕਰਨ ਲੱਗੇ। ਇਸ ਦੇ ਫਾਇਦੇ ਕੀ ਕੀ ਨੇ ਜੀ, ਉਹ ਥੋੜੇ ਦੱਸਣਾ ਚਾਹੂੰਗਾ ਪਟਿਆਲਾ ਵਾਸੀਆਂ ਨੂੰ। ਪਟਿਆਲੇ ਵਾਲੇ ਬਹੁਤ ਬਾਹਰ ਜਾ ਕੇ ਪੈਸਾ ਲਾਉਂਦੇ ਨੇ, ਕੋਈ ਗੁੜਗਾਉਂ ਜਾ ਰਿਹਾ, ਕੋਈ ਚੰਡੀਗੜ੍ਹ ਤੋਂ ਬਾਹਰ ਜਾ ਰਿਹਾ, ਕੋਈ ਦਿੱਲੀ ਤੋਂ ਬਾਹਰ ਜਾ ਰਿਹਾ। ਕੋਈ ਕੰਪਨੀ ਕਿਤੇ ਫਰਾਡ ਹੋ ਜਾਂਦਾ ਹੈ, ਉਦੋਂ ਬਹੁਤ ਲਾਸ ਹੁੰਦਾ ਹੈ। ਮੈਂ ਸਿਰਫ ਇੰਨੀ ਕੁ ਰਿਕੁਐਸਟ ਕਰਨਾ ਚਾਹੂੰਗਾ ਕਿ ਮੈਂ ਇੱਕ ਤਾਂ ਇੱਥੇ ਦਾ ਲੋਕਲ ਬਿਲਡਰ ਹਾਂ ਜੀ, ਪਟਿਆਲਾ ਦਾ ਹੀ ਪੜ੍ਹਿਆ ਹੋਇਆ ਜੀ। ਮੇਰੀ ਐਮਬੀਏ ਫਾਈਨਾਂਸ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੀ ਹੈ ਜੀ। ਅਸੀਂ ਤੀਹ ਸਾਲ ਤੋਂ ਸਾਡੀ ਫੈਮਿਲੀ ਇੱਥੇ ਹੀ ਰਹਿ ਰਹੀ ਹੈ ਜੀ। ਤੁਸੀਂ ਅਪਰੂਵਲਸ ਦੀ ਗੱਲ ਕਰੋਗੇ ਤਾਂ ਸੌ ਪਰਸੈਂਟ ਅਪਰੂਵਲਸ ਦੇ ਨਾਲ ਅਸੀਂ ਲਾਂਚ ਕੀਤਾ ਹੈ। ਇਹਨੂੰ ਤੁਸੀਂ ਆਪਣੇ ਅ, ਵਿਸ਼ਵਾਸ ਮੰਨ ਕੇ ਚੱਲਿਓ, ਇੱਥੇ ਕੋਈ ਯੂਨਿਟ ਲੈ ਲਓਗੇ, ਤੁਹਾਨੂੰ ਇਹਦਾ ਰਿਜ਼ਲਟ ਵਿਦਇਨ ਵੀਹ ਮੰਥ ਔਰ ਬਾਈ ਮੰਥ ਦਿਖੇਗਾ ਜੀ। ਹੁਣ ਗੱਲ ਕਰਦੇ ਹਾਂ ਜੀ ਇਸ ਰੋਡ ਦੀ ਖਾਸੀਅਤ ਦੀ। ਪਟਿਆਲਾ ਸੰਗਰੂਰ ਨੈਸ਼ਨਲ ਹਾਈਵੇ ਇਸ ਟਾਈਮ ਸਭ ਤੋਂ ਪੀਕ ਰੋਡ ਬਣ ਚੁੱਕਿਆ ਜੀ, ਕਿਉਂਕਿ ਇਹਦੀਆਂ ਕਨੈਕਟੀਵਿਟੀਆਂ ਮੇਰੀ ਸਾਈਡ ਤੋਂ, ਗੰਡਾ ਖੇੜੀ ਤੋਂ ਆਪਾਂ ਗੱਲ ਕਰ ਲਈਏ, ਰਾਜਪੁਰੇ ਤੋਂ ਕਰਾਉਂਦੇ ਗੰਡਾ ਖੇੜੀ, ਗੰਡਾ ਖੇੜੀ ਤੋਂ ਲੈ ਕੇ ਮੇਰੀ ਸਾਈਡ ਤੱਕ ਅਰਾਊਂਡ ਵੀਹ ਤੋਂ ਇੱਕੀ ਲੱਖ ਬੰਦੇ ਦੀ ਆਬਾਦੀ ਹੈ ਜੀ। ਵੀਹ ਤੋਂ ਇੱਕੀ ਲੱਖ ਬੰਦੇ ਨੇ ਅਗਰ ਫਿਊਚਰ ਦੇ ਵਿੱਚ ਦਿੱਲੀ, ਜੰਮੂ, ਕਟੜਾ, ਵੈਸ਼ਨੋ ਦੇਵੀ ਅ, ਜਾਂ ਪਠਾਨਕੋਟ ਕਿਤੇ ਵੀ ਜਾਣਾ ਹੈ ਤਾਂ no have another option also ਜੀ, no have another shortcut also। ਉਹਨੂੰ ਸੰਗਰੂਰ ਰੋਡ ਦੀ ਸਾਈਡ ਤੇ ਕੋਈ ਲੰਘਣਾ ਪੈਣਾ, ਕਿਉਂਕਿ ਮੇਰੀ ਸਾਈਡ ਤੋਂ ਉੱਨੀ ਕਿਲੋਮੀਟਰ ਅੱਗੇ ਫੱਗੂ ਵਾਲੇ ਕੋਲ ਇੱਕ ਭਾਰਤਮਾਲਾ ਜੰਮੂ ਕਟੜਾ ਹਾਈਵੇ ਦੀ ਕਨੈਕਟੀਵਿਟੀ ਜੁੜਨ ਜਾ ਰਹੀ ਹੈ, ਜੋ ਕਿ ਤੁਹਾਨੂੰ ਫਿਊਚਰ 'ਚ ਬਹੁਤ ਬੈਨੀਫਿਟ ਦੇਊਗੀ। ਜਿਹੜੇ ਬੰਦੇ ਨੇ ਕਦੀ ਅ, ਸੰਗਰੂਰ ਰੋਡ ਨਹੀਂ ਵੀ ਦੇਖਿਆ, ਉਹ ਵੀ ਉਸ ਰੋਡ ਨੂੰ ਦੇਖਣਗੇ। ਸੋ ਉਹ ਰਸਤਾ ਸਾਡੀ ਸਾਈਡ ਦੇ ਅੱਗੋਂ ਜਾ ਰਿਹਾ। ਸੋ ਸੈਕਿੰਡ ਕਨੈਕਟੀਵਿਟੀ ਜੋ ਪਤਾ ਲੱਗੀ ਹੈ ਜੀ ਹੁਣ ਕਿ ਧਰੇੜੀ ਜੱਟਾਂ ਟੋਲ ਟੈਕਸ ਦੇ ਕੋਲੋਂ ਇੱਕ ਸਤਾਈ ਪੁਆਇੰਟ ਤਿੰਨ ਕਿਲੋਮੀਟਰ ਦਾ ਆਊਟਰ ਨੈਸ਼ਨਲ ਹਾਈਵੇ ਦਾ ਆਊਟਰ ਰਿੰਗ ਰੋਡ ਨਿਕਲ ਰਿਹਾ ਟੂਵਰਡਸ Sirhind road towards Bhadson road towards Nabha road ਨੂੰ ਕ੍ਰਾਸ ਕਰਦੇ ਉਹ ਉਤਰਿਆ ਜੀ, ਨੀਅਰ ਬੈਰੀਫੀਟ ਸਕੂਲ ਹੈ ਜੀ ਉੱਥੇ ਪਸਿਆਣੇ ਦੇ ਕੋਲ, ਉੱਥੇ ਜਾ ਕੇ ਉਹ ਬਾਈਪਾਸ ਉਤਰਿਆ। ਤਾਂ ਜਿਹੜਾ ਬੰਦਾ ਹੁਣ ਚੰਡੀਗੜ੍ਹੋਂ ਚੱਲ ਪਿਆ, ਚੰਡੀਗੜ੍ਹੋਂ ਚੱਲ ਕੇ ਜਿਹਨੇ ਅੱਗੇ ਫਿਊਚਰ ਦੇ ਵਿੱਚ ਪਸਿਆਣੇ ਤੋਂ ਅੱਗੇ ਭਵਾਨੀਗੜ੍ਹ, ਸੁਨਾਮ, ਦਿੜਬਾ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਹਨੂਮਾਨਗੜ੍ਹ, ਈਵਨ ਰਾਜਸਥਾਨ 'ਚ ਵੀ ਐਂਟਰ ਕਰਨਾ ਹੈ, ਤਾਂ ਉਹਨਾਂ ਨੂੰ ਪ- ਪਟਿਆਲਾ ਸਿਟੀ ਦੇ ਅੰਦਰ ਐਂਟਰ ਹੋਣ ਦੀ ਕੋਈ ਜ਼ਰੂਰਤ ਨਹੀਂ ਪਏਗੀ ਜੀ। ਆਉਣ ਵਾਲੇ ਪੰਦਰਾਂ ਕੁ ਮਹੀਨਿਆਂ ਬਾਅਦ ਉਹ ਬਾਹਰੋਂ ਬਾਹਰ ਰੋਡ ਚੜ੍ਹਨਗੇ ਜੀ, ਧਰੇੜੀ ਜੱਟਾਂ ਟੋਲ ਟੈਕਸ ਤੋਂ ਸਿੱਧਾ ਆ ਕੇ ਪਸਿਆਣੇ ਉਤਰਨਗੇ, ਜੋ ਕਿ ਮੇਰੀ ਸਾਈਡ ਤੋਂ ਜਸਟ ਸਾਢੇ ਤਿੰਨ ਕਿਲੋਮੀਟਰ ਪਿੱਛੇ ਹੈ ਜੀ। ਇਹਦੇ ਨਾਲ ਹੀ ਇਸ ਰੋਡ ਦਾ ਦੇਖੋ ਕਿੰਨਾ ਵੱਡਾ ਬੈਨੀਫਿਟ ਹੋਣ ਜਾ ਰਿਹਾ। ਗੱਲ ਜ਼ਮੀਨਾਂ ਦੀ ਕਰੀਏ ਤਾਂ ਅੱਜ ਜ਼ਮੀਨਾਂ ਵੀ ਸੋਨੇ ਨੂੰ ਹੱਥ ਲਾ ਚੁੱਕੀਆਂ ਨੇ। ਅਸੀਂ ਮੈਂ ਰਿਕੁਐਸਟ ਕਰੂੰਗਾ ਆਪਣੇ ਅ, ਸਾਰੇ ਪਟਿਆਲਾ ਪਰਿਵਾਰ ਨੂੰ, ਪੰਜਾਬ ਪਰਿਵਾਰ ਨੂੰ, ਹਰਿਆਣਾ ਪਰਿਵਾਰ ਨੂੰ, ਜਿਹੜੇ ਵੀ ਮੇਰੇ ਨਾਲ ਜੁੜੇ ਹੋਏ ਨੇ, ਜੋ ਵੀ ਅੱਜ ਪ੍ਰੀ ਲਾਂਚਿੰਗ ਦੇ ਵਿੱਚ ਅ, ਖਰੀਦ ਲੇਗਾ, ਉਸ ਨੂੰ ਅਗਲੇ ਵੀਹ ਮਹੀਨਿਆਂ ਬਾਅਦ ਇਹਦਾ ਰਿਜ਼ਲਟ ਬੜਾ ਪੋਜ਼ਿਟਿਵਲੀ ਮਿਲਣਾ ਜੀ। ਮੈਂ ਰੇਟ ਦੀ ਗੱਲ ਨਹੀਂ ਕਰੂੰਗਾ, ਰੇਟ ਦੀ ਗੱਲ ਹੁਣ ਪਤਾ ਨਹੀਂ ਆਪਾਂ ਉਹ ਚ ਪ੍ਰੀਮੀਅਮ ਦੋ ਕਰੋੜ ਪੈ ਜੇ, ਢਾਈ ਪੈ ਜੇ, ਆਪਾਂ ਗੱਲ ਨਹੀਂ ਕਰਾਂਗੇ ਇਸ ਟੌਪਿਕ ਤੇ। ਕੋਸ਼ਿਸ਼ ਕਰਾਂਗੇ ਵੀ ਜਿੰਨਾ ਕੁ ਰੇਟ ਸਾਡਾ ਹੁਣ ਹੈ, ਉਸ ਤੋਂ ਡਬਲ ਸ਼ੁਰੂ ਹੋ ਜਾਵੇ। ਸੋ ਇਸ ਚੀਜ਼ ਨੂੰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੀ ਪਟਿਆਲਾ ਜ਼ਿਲ੍ਹੇ ਨੂੰ ਤੇ ਪਲੱਸ ਆਲੇ ਦੁਆਲੇ ਦੇ ਜੋ ਸਾਡੀਆਂ ਸਬ ਡਿਵੀਜ਼ਨਸ ਨੇ, ਉਹਨਾਂ ਨੂੰ ਦ- ਦੱਸਣਾ ਚਾਹੁੰਦਾ ਸੀ ਕਿ ਅਸੀਂ ਪ੍ਰੀ ਲਾਂਚਿੰਗ ਸਟਾਰਟ ਕਰਤੀ ਹੈ। ਬਹੁਤ ਘੱਟ ਬਿਲਡਰਸ ਨੇ ਜੀ ਜਿਹੜੀਆਂ ਇੰਨੀਆਂ ਅਪਰੂਵਲਸ ਤੋਂ ਬਾਅਦ ਪ੍ਰੀ ਲਾਂਚਿੰਗ ਸਟਾਰਟ ਕਰਦੇ ਨੇ। ਤੁਹਾਨੂੰ ਅਹ, ਜ਼ਿਆਦਾ ਪਤਾ ਇਸ ਬਾਰੇ, ਨੌਲੇਜ ਹੈ ਕਿ ਲੋਕ ਕਈ ਵਾਰੀ ਰਜਿਸਟਰੀ ਵੀ ਹਲੇ ਪੂਰੀ ਨਹੀਂ ਹੁੰਦੀ ਤੇ ਕਲੋਨੀ ਕੱਟ ਲੈਂਦੇ ਨੇ ਤੇ ਮਾਲ ਵੀ ਵਿਕ ਜਾਂਦਾ ਹੈ। ਉਹ ਬਾਅਦ 'ਚ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਫਿਰ ਉਹ ਸਾਰਿਆਂ ਨੂੰ ਫੇਸ ਕਰਨੀ ਪੈਂਦੀ ਹੈ ਜੀ। ਸੋ ਇਸ ਫੇਸਿੰਗ ਨੂੰ, ਮਤਲਬ ਇਸ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੋਲਿਡ ਕੀਤਾ, ਫਿਰ ਆਪਣੀ ਜ਼ਮੀਨ ਨੂੰ ਸੋਲਿਡ ਕੀਤਾ, ਫਿਰ ਅਪਰੂਵਲਸ ਨੂੰ ਸੋਲਿਡ ਕੀਤਾ, ਫਿਰ ਅਸੀਂ ਇਹਨੂੰ ਲਾਂਚ ਕੀਤਾ ਹੈ। ਤਾਂ ਇਹ ਲਾਂਚ ਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਫਾਇਦਾ ਹੋਊਗਾ। ਅਗਰ ਸਰ ਕਿਸੇ ਕੁਐਸਚਨਿੰਗ ਹੈ।
ਸਰ, ਕੋਈ ਕਈ ਵਾਰ ਹੈ ਨਾ ਦਿੱਕਤਾਂ ਦਿੱਕਤਾਂ ਆਉਂਦੀਆਂ ਨੇ ਜਦੋਂ ਆਪਾਂ ਫਲੈਟ ਵਗੈਰਾ ਲੈ ਲੈਂਦੇ ਆ ਤੇ ਉੱਥੇ ਸੜਕ ਸੜਕ ਨਹੀਂ ਪਈ ਹੁੰਦੀ, ਕਈ ਵਾਰ ਸੀਵਰੇਜ ਨਹੀਂ ਪਈ ਹੁੰਦਾ, ਕਈ ਵਾਰ ਕ- ਕਈਆਂ ਨੂੰ ਕਸਟਮਰਾਂ ਨੂੰ ਦਿੱਕਤਾਂ ਆਉਂਦੀਆਂ ਨੇ, ਉਸ ਦਾ ਵੀ ਕੋਈ ਪ੍ਰਬੰਧ ਹੈਗਾ?
ਜੀ। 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 ਉਹਦਾ ਪ੍ਰਬੰਧ ਹੈ ਜੀ ਬਿਲਕੁਲ। ਦੇਖੋ, ਰੇਰਾ ਆਉਣ ਦਾ ਮਤਲਬ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਜੀ, ਰੇਰਾ ਡਿਪਾਰਟਮੈਂਟ ਤੇ ਪੁੱਡਾ ਡਿਪਾਰਟਮੈਂਟ ਸਾਡੇ ਤੋਂ ਇੱਕ ਬੀਜੀ ਲੈਂਦਾ, ਬੈਂਕ ਗਰੰਟੀ। ਜਾਂ ਤਾਂ ਉਹ ਤੁਹਾਡੇ ਸ਼ੋਰੂਮ ਪਲੇਜ ਕਰਾਉਂਦਾ ਜੀ, ਜਾਂ ਉਹ ਤੁਹਾਡੇ ਤੋਂ ਬੈਂਕ ਗਰੰਟੀ ਲੈਂਦਾ। ਉਹ ਪੈਸਾ ਸਿਰਫ ਇਸੀ ਕਰਕੇ ਹੀ ਲੈਂਦਾ ਕਿ ਅਗਰ ਕੱਲ੍ਹ ਨੂੰ ਕੋਈ ਬਿਲਡਰ ਕਿਤੇ ਧੋਖਾ ਦੇ ਜੇ, ਛੱਡ ਜੇ, ਤਾਂ ਉਹਨਾਂ ਨੂੰ ਉਸੇ ਹੀ ਪੈਸੇ ਨਾਲ ਉਹ ਡਿਵੈਲਪ ਕਰ ਸਕਣ। ਸੋ ਉਹ ਚੀਜ਼ਾਂ ਇਹਦੇ ਵਿੱਚ ਖਤਮ ਹੋ ਚੁੱਕੀਆਂ ਨੇ, ਕਿਉਂਕਿ ਮੇਰਾ ਰੇਰਾ ਵੀ ਆ ਚੁੱਕਿਆ, ਸੌ ਪਰਸੈਂਟ ਦੀ ਰਜਿਸਟਰੀ, ਸੌ ਪਰਸੈਂਟ ਦਾ ਸੀ ਐਲ ਯੂ, ਸੌ ਪਰਸੈਂਟ ਦਾ ਰੇਰਾ ਜੀ।
ਮਾਨ ਸਾਹਿਬ, ਹਰ ਵਪਾਰੀ ਬੰਦਾ ਸੋਚਦਾ ਵੀ ਕੁਝ ਕਮਾਉਣ ਲਈ ਆਪਣਾ ਪ੍ਰੋਜੈਕਟ ਲਾਉਂਦਾ।
ਜੀ ਸਰ। ਜੀ।
ਪਟਿਆਲਾ ਇੱਕ ਬਾਹੂਬਲਾ ਸ਼ਹਿਰ ਹੈ, ਸੈਲਰੀ ਕਲਾਸ ਲੋਕ ਹੈ।
ਜੀ ਜੀ।
ਤੁਸੀਂ ਏਡਾ ਵੱਡਾ ਰਿਸਕ ਲੈ ਰਹੇ ਹੋ, ਤੁਸੀਂ ਇਹ ਕਿਤੇ ਆਪਣਾ ਲੁਧਿਆਣਾ ਜਾਂ ਚੰਡੀਗੜ੍ਹ ਜਾਂ ਜ਼ੀਰਕਪੁਰ ਉਸ ਸਾਈਡ ਤੇ ਜਾਂਦੇ ਤਾਂ ਜ਼ਿਆਦਾ ਫਾਇਦਾ, ਇੱਕ ਪਟਿਆਲੇ ਹੀ ਕਿਉਂ?
ਜੀ। ਜੀ। ਕਿਉਂਕਿ ਸਰ ਪਟਿਆਲਾ, ਮੈਂ ਤੁਹਾਨੂੰ ਦੱਸਦਾ ਜੀ, ਚੰਡੀਗੜ੍ਹ ਦੀ ਗੱਲ ਕਰ ਲਈਏ ਤਾਂ ਚੰਡੀਗੜ੍ਹ ਨੂੰ ਬਣਾਉਣ ਵਾਲਾ ਮੇਰੇ ਹਿਸਾਬ ਨਾਲ ਅੱਜ ਪਟਿਆਲਾ ਜ਼ਿਲ੍ਹਾ, ਜ਼ਿਲ੍ਹਾ ਮਤਲਬ ਸਬ ਡਿਵੀਜ਼ਨਾਂ ਵੀ ਲਾ ਲਓ, ਇਹ ਮੰਡੀਆਂ ਇੰਨੀਆਂ ਸਟਰੋਂਗ ਨੇ ਜੀ, ਚਾਹੇ ਉਹ ਪਾਤੜਾਂ ਹੈ, ਚਾਹੇ ਉਹ ਸਮਾਣਾ ਹੈ, ਚਾਹੇ ਉਹ ਨਾਭਾ ਹੈ, ਇਹੀ ਮੰਡੀਆਂ ਦਾ ਨੜਿੰਨਵੇਂ ਪਰਸੈਂਟ ਪੈਸਾ ਚੰਡੀਗੜ੍ਹ 'ਚ ਘੁੰਮ ਰਿਹਾ ਜੀ। ਕਿਉਂ ਨਾ ਉਹ ਆਪਣੇ ਸ਼ਹਿਰ 'ਚ ਹੀ ਰੁਕ ਜੇ? ਉੱਥੇ ਤਰ੍ਹਾਂ ਤਰ੍ਹਾਂ ਦੇ ਬਿਲਡਰ ਨੇ ਜੀ, ਕੋਈ ਬਾਹਰੋਂ ਆਇਆ ਹੋਇਆ ਜੀ, ਕੋਈ ਕਿੱਥੋਂ ਆਇਆ ਹੋਇਆ ਜੀ। ਅਸੀਂ ਮੈਂ ਸਭ ਤੋਂ ਪਹਿਲਾਂ ਥੋੜੀ ਦੇਰ ਪਹਿਲਾਂ ਹੀ ਤੁਹਾਨੂੰ ਕਹਿ ਕੇ ਹਟਿਆ ਵੀ ਇੱਥੋਂ ਦੇ ਜੰਮਪਲ, ਇੱਥੇ ਦੇ ਪੜ੍ਹੇ ਲਿਖੇ, ਇੱਥੋਂ ਹੀ ਸੌ ਪਰਸੈਂਟ ਕਾਗਜ਼ ਲੈ ਕੇ ਬੈਠੇ ਆ।
ਸੋ ਇਸ ਚੀਜ਼ ਦਾ ਬੈਨੀਫਿਟ ਪਟਿਆਲੇ ਵਾਸੀਆਂ ਨੂੰ ਬਹੁਤ ਹੋਏਗਾ।
ਆ ਪਟਿਆਲਾ ਨਾਲ ਤੁਹਾਨੂੰ ਲਗਾ ਹੈ, ਇਮੋਸ਼ਨਲ ਅਟੈਚਮੈਂਟ ਕਰਕੇ ਤੁਸੀਂ ਪਟਿਆਲਾ।
ਬਿਲਕੁਲ ਲਗਾਇਆ ਜੀ, ਪਟਿਆਲੇ ਨਾਲ ਲਗਾਇਆ ਜੀ। ਉਸ ਤੋਂ ਪਹਿਲਾਂ ਮੇਰੀ ਇਨਾਇਤ ਕੰਪਨੀ ਬਾਅਦ ਚ ਹੈ ਜੀ, ਮੇਰੀ ਬੇਟੀ ਦਾ ਨਾਮ ਹੈ। ਸੋ ਅਸੀਂ ਇਹਨੂੰ ਬਿਲਕੁਲ ਨਹੀਂ ਗਿਰਨ ਦੇਵਾਂਗੇ ਜੀ ਤੁਹਾਡੇ ਆਸ਼ੀਰਵਾਦ ਦੇ ਨਾਲ।
ਸਰ, ਮਿਨੀਮਮ ਪ੍ਰਾਈਸਿਸ ਕੀ ਰੱਖੇ ਹੋਏ ਨੇ ਤੁਸੀਂ ਇਹਦੇ?
ਸਰ, ਇਹਦੇ ਚ ਅਲੱਗ-ਅਲੱਗ ਨੇ ਜੀ। ਸਾਡੇ ਕੋਲ ਚੁਰੰਜਾ ਲੱਖ ਰੁਪਏ ਤੋਂ ਸਟਾਰਟ ਹੋ ਕੇ ਜੀ ਸੋਲਾਂ ਤੋਂ ਸਤਾਰਾਂ ਕਰੋੜ ਰੁਪਏ ਤੱਕ ਦੇ ਨਗ ਨੇ ਜੀ, ਵੱਖਰੇ ਵੱਖਰੇ।
ਸੰਦੀਪ ਜੀ, ਮੀਡੀਓਕਰ।
ਸਰ, ਜਿੱਦਾਂ ਕਮਰਸ਼ੀਅਲ ਪ੍ਰੋਜੈਕਟ ਤੁਸੀਂ ਲੈ ਕੇ ਆ ਰਹੇ ਹੋ, ਆਉਣ ਵਾਲੇ ਸਮੇਂ 'ਚ ਰਿਹਾਇਸ਼ੀ ਵੀ ਹੋਏਗਾ ਜੀ?
ਬਿਲਕੁਲ ਹੋਏਗਾ ਜੀ, ਇਹ ਹਲੇ ਸ਼ੁਰੂਆਤ ਹੈ ਜੀ। ਉਹ ਕਹਿੰਦੇ ਨੇ ਵੀ ਉਹ ਇੱਕ ਸਟੈਪ ਚੱਕਣਾ ਜਾਂ ਇੱਕ ਸਟੈਪ ਕਰਨਾ ਬੜਾ ਮੁਸ਼ਕਿਲ ਹੁੰਦਾ। ਸੋ ਮੈਨੇ ਅੱਗਾ ਦੌੜ ਪਿੱਛਾ ਚੌੜ ਨਹੀਂ ਕੀਤਾ ਕੁਝ, ਮਤਲਬ ਇੱਕ ਵਾਰ ਟਰਾਈ ਕਰ ਲਈ ਸੀਗੀ, ਦੋ ਤਿੰਨ ਪ੍ਰੋਜੈਕਟਾਂ ਨੂੰ ਹੱਥ ਪਾਇਆ ਸੀ, ਬਟ ਟਾਈਮ ਨਾਲ ਥੋੜ੍ਹਾ ਜਿਹਾ ਪਿੱਛੇ ਹਟ ਗਿਆ, ਕਿਉਂਕਿ ਵੀ ਪਹਿਲਾਂ ਇਹਨੂੰ ਇੱਕ ਨੂੰ ਡਿਲੀਵਰ ਕਰ ਦਈਏ, ਉਸ ਤੋਂ ਬਾਅਦ ਫਿਰ ਵਨ ਬਾਏ ਵਨ ਕਰਾਂਗੇ। ਔਰ ਇਹ ਪ੍ਰੋਮਿਸ ਰਹੂਗਾ ਵੀ ਜਿੰਨੇ ਪ੍ਰੋਜੈਕਟ ਕਰੂੰਗਾ ਹੰਡਰਡ ਪਰਸੈਂਟ ਦੀ ਰਜਿਸਟਰੀ ਕਰਾ ਕੇ ਫਿਰ ਲਾਂਚ ਕਰੂੰਗਾ। ਕਦੇ ਕਿਸੇ ਕਸਟਮਰ ਦਾ ਪੈਸਾ ਬਿਲਕੁਲ ਕਿਸੇ ਵੀ ਵਿਅਰਥ ਨਹੀਂ ਹੋਏਗਾ ਜੀ।
ਇਹ ਜਿਹੜਾ ਇਨਾਇਤ ਗਰੁੱਪ ਦਾ ਪ੍ਰੋਜੈਕਟ ਹੈ, ਇਹਦੇ ਚ ਸਾਰਾ ਸੇਲ ਕਰੋਗੇ ਜਾਂ ਕੁਝ ਆਪ ਵੀ ਰਨ ਕਰੋਗੇ?
ਜੀ
ਇਨਾਇਤ ਗਰੁੱਪ ਆਪ ਵੀ ਕੋਈ?
ਬਿਲਕੁਲ ਆਪ ਕਰਾਂਗੇ ਜੀ ਰਨ। ਬੇਸਿਕਲੀ ਤਾਂ ਜੀ ਸਾਰਾ ਕੁਝ ਅਸੀਂ ਰੱਖਿਆ ਹੈ ਵੇਚਣ ਲਈ, ਪਰ ਇਹ 'ਚ ਇੱਕ ਦੋ ਨਗ ਐਸੇ ਨੇ ਜੀ ਜੋ ਅਸੀਂ ਰੱਖੇ ਨੇ ਕਿ ਇਹਨੂੰ ਮੈਂ ਆਪ ਚਲਾਊਂਗਾ, ਕਿਉਂਕਿ ਮੇਰਾ ਪਹਿਲਾ ਜੀ ਮੇਰੀ ਯਾਦਗਾਰੀ ਵੀ ਬਣੂਗੀ, ਇਸ ਚੀਜ਼ ਤੋਂ ਮੇਰੀਆਂ ਅੱਗੇ ਚੀਜ਼ਾਂ ਵਿਕਣੀਆਂ ਵੀ।
ਸੰਦੀਪ ਜੀ, ਸੰਦੀਪ ਜੀ, ਮੀਡੀਅਮ ਵਰਗ ਲਈ ਕੀ ਸੋਚਿਆ ਹੈਗਾ ਤੁਸੀਂ?
ਮਾਨ ਸਾਹਿਬ, ਪੁੱਡਾ ਪੁੱਡਾ ਬਾਰੇ ਤਾਂ ਆਮ ਲੋਕਾਂ ਨੂੰ ਪਤਾ ਹੈ।
ਕੁਝ ਹੈ ਉਹਨਾਂ ਚ ਮੀਡੀਅਮ ਫੈਮਲੀਆਂ ਵਾਸਤੇ? ਕਿਉਂਕਿ ਤੁਸੀਂ ਕਹਿ ਰਹੇ ਹੋ ਮਲਟੀਨੈਸ਼ਨਲ ਬਣਾ ਆਉਣਗੇ, ਉਹ ਲੋਕ ਉੱਥੇ ਤੱਕ ਅਪਰੋਚ ਨਹੀਂ ਕਰ ਸਕਦੇ, ਤੇ ਜਿਹੜੇ ਵਪਾਰੀ ਹੈਗੇ, ਮੀਡੀਅਮ ਵਪਾਰੀ, ਉਹਨਾਂ ਵੱਡਾ ਖਰਚਾ ਕਰਕੇ ਨਹੀਂ ਉੱਥੇ ਪਰਚੇਜ਼ ਕਰ ਸਕਦੇ, ਉਹਨਾਂ ਵਾਸਤੇ ਕੋਈ ਪਲਾਨ ਹੈਗਾ ਤੁਹਾਡੇ?
ਜੀ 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 ਬਿਲ ਜੀ ਜੀ ਉਹਨਾਂ ਵਾਸਤੇ ਪਲਾਨ ਰੱਖਿਆ ਜੀ। ਉਹਨਾਂ ਵਾਸਤੇ ਅਸੀਂ ਛੋਟੀਆਂ ਬੇਸ ਸ਼ਾਪਸ ਕੱਢੀਆਂ ਨੇ ਜੀ। ਫੋਰ ਐਗਜ਼ਾਮਪਲ ਚੁਰੰਜਾ ਚੁਰੰਜਾ ਲੱਖ ਜਿਹੜੇ ਤੁਹਾਨੂੰ ਦੱਸ ਰਿਹਾ, ਚੁਰੰਜਾ ਲੱਖ ਵੀ ਇਹ ਨਹੀਂ ਹੈ ਜੀ ਜੇ ਚੁਰੰਜਾ ਲੱਖ ਦੀ ਲੈ ਲਈ ਉਹਨਾਂ ਨੇ ਚੁਰੰਜਾ ਲੱਖ ਅੱਜ ਹੀ ਦੇਣਾ। ਅਗਲੇ ਅਠਾਰਾਂ ਮਹੀਨਿਆਂ ਦਾ ਉਹਨਾਂ ਕੋਲ ਸਮਾਂ ਜੀ, ਜਦ ਜਦੋਂ ਤੱਕ ਮੇਰੀ ਬਿਲਡਿੰਗ ਬਣੂਗੀ। ਜਿਵੇਂ ਜਿਵੇਂ ਮੇਰੀ ਬਿਲਡਿੰਗ ਬਣੀ ਜਾਊਗੀ, ਉਵੇਂ ਉਵੇਂ ਮੈਨੂੰ ਪੈਸੇ ਦੇਈ ਜਾਣਗੇ। ਪਹਿਲਾਂ ਕੰਮ, ਪੈਸੇ ਬਾਅਦ ਚ। ਸੋ ਕੰਸਟਰਕਸ਼ਨ ਆਲਮੋਸਟ ਸਟਾਰਟ ਹੋ ਚੁੱਕੀ ਹੈ ਜੀ, ਤੁਸੀਂ ਉਹ ਅੱਗੇ ਵੀਡੀਓ ਦੇ ਰਾਹੀਂ ਦੇਖੋਗੇ ਜੀ।
ਕੋਈ ਲੋਨ ਫੈਸਿਲਿਟੀ ਵੀ ਦੇ ਰਹੀ ਹੈ ਤੁਹਾਡੀ?
ਬਿਲਕੁਲ ਹੰਡਰਡ ਪਰਸੈਂਟ ਹੈ ਜੀ। ਰੇਰਾ ਦੇ ਵਿੱਚ ਲੋਨ ਦੀ ਹੀ ਫੈਸਿਲਿਟੀ ਹੁੰਦੀ ਹੈ ਜੀ, ਅੱਸੀ ਪਰਸੈਂਟ ਤੱਕ ਤੁਹਾਨੂੰ ਲੋਨ ਮਿਲ ਜਾਂਦਾ। ਕਸਟਮਰ ਦਾ ਸਿਬਲ ਆਪਣਾ ਠੀਕ ਹੋਣਾ ਚਾਹੀਦਾ ਜੀ। ਸਾਡੀ ਬੈਂਕਿੰਗ ਟੀਮ ਰੈਡੀ ਹੈ ਜੀ।
ਮਾਨ ਸਾਹਿਬ, ਪੁੱਡਾ ਤੇ ਵਿਸ਼ਵਾਸ ਹੁੰਦਾ, ਰੇਰਾ ਬਾਰੇ ਆਮ ਲੋਕਾਂ ਨੂੰ ਨਹੀਂ ਪਤਾ। ਥੋੜਾ ਰੇਰਾ ਬਾਰੇ ਬਰੀਫ ਕਰ ਦਿਓ ਵੀ ਰੇਰਾ ਕੀ ਹੈ।
ਜੀ ਰੇਰਾ ਸਰ ਬੇਸਿਕਲੀ ਕੀ ਹੈ ਜੀ, ਰੇਰਾ ਡਿਪਾਰਟਮੈਂਟ ਦੇ ਬਿਨਾ ਆਪਾਂ ਇਸ ਚੀਜ਼ ਨੂੰ ਮਤਲਬ ਡਿਵੈਲਪ ਹੀ ਨਹੀਂ ਕਰ ਸਕਦੇ। ਉਹ ਲਾਇਸੈਂਸ ਦਿੰਦਾ ਇੱਕ ਪੰਜ ਸਾਲ ਦਾ। ਜਿਵੇਂ ਮੇਰਾ ਹੁਣ ਲਾਇਸੈਂਸ ਆਇਆ ਦੋ ਹਜ਼ਾਰ ਪੱਚੀ 'ਚ, ਦਸ ਜੂਨ ਦੋ ਹਜ਼ਾਰ ਪੱਚੀ ਨੂੰ ਮੇਰਾ ਲਾਇਸੈਂਸ ਬਣ ਗਿਆ, ਜਿਹਦੀ ਕਾਪੀ ਮੈਂ ਤੁਹਾਨੂੰ ਸ਼ੇਅਰ ਕਰੂੰਗਾ। ਉਸ ਦੇ ਪੰਜ ਸਾਲ ਦਾ ਸਮਾਂ ਦਿੰਦਾ ਹੈ ਰੇਰਾ ਬਿਲਡਰ ਨੂੰ ਕਿ ਤੁਸੀਂ ਇਹ ਪੰਜ ਸਾਲ ਦੇ ਅੰਦਰ ਅੰਦਰ ਜੋ ਜੋ ਚੀਜ਼ਾਂ ਕਸਟਮਰ ਨੂੰ ਪ੍ਰੋਮਿਸ ਕੀਤੀਆਂ ਨੇ ਉਹ ਤੁਸੀਂ ਕਰਨੀਆਂ ਨੇ, ਉਹ ਕਰਨੀਆਂ ਪੈਂਦੀਆਂ ਨੇ। ਉਹਨਾਂ ਦੇ ਡਿਪਾਰਟਮੈਂਟ ਤੋਂ ਬਾਹਰ ਆਪਾਂ ਬਿਲਕੁਲ ਨਹੀਂ ਜਾ ਸਕਦੇ ਜੀ। ਪੁੱਡਾ ਦੀ ਹੁੰਦੀ ਹੈ ਜੀ starting C L U plus licence, licence to develop colony. So RERA ਤੋਂ ਬਿਨਾਂ ਤਾਂ ਕੋਈ ਚੀਜ਼ ਪੋਸੀਬਲ ਨਹੀਂ ਹੈ ਜੀ। ਅਗਰ ਕੋਈ ਕਹਿੰਦਾ ਵੀ ਰੇਰਾ ਨਹੀਂ ਹੈਗਾ ਜੀ ਮੇਰਾ ਅਪਰੂਵਡ ਜਾਂ ਮੈਂ ਰੇਰਾ ਤੋਂ ਬਿਨਾਂ ਕੱਟ ਲੂੰਗਾ, it's not possible ਜੀ। RERA is mandatory part of commercial project ਔਰ ਰੈਜ਼ੀਡੈਂਸ਼ੀਅਲ ਪ੍ਰੋਜੈਕਟ ਅਗਰ ਰਜਿਸਟਰਡ ਹੈ ਜੀ।
ਠੀਕ ਹੈ।
ਹੋਰ ਸਰ?